ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਤੌਰ ਤੇ ਹਲਕਾ ਗਿੱਦੜਬਾਹੇ ਦੇ ਵਾਸੀਆਂ ਨੂੰ ਹੈਪੀ ਇੰਡੀਪੈਂਡੈਂਸ ਡੇ, ਆਜ਼ਾਦੀ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ। ਮੈਂ ਸਰਬੰਸਦੀਪ ਸਿੰਘ ਸੰਧੂ, ਚੱਕ ਸ਼ੇਰੇਵਾਲਾ, ਆਮ ਆਦਮੀ ਪਾਰਟੀ ਵਜੋਂ ਬਾਈ ਇਲੈਕਸ਼ਨ ਵਿੱਚ ਆਪਦੇ ਦਾਅਵੇਦਾਰੀ ਪੇਸ਼ ਕਰਦਾ ਹਾਂ ਤੇ ਮੈਂ ਕੁਝ ਸਮਾਂ ਪਹਿਲਾਂ ਮੈਨੂੰ ਮੌਕਾ ਮਿਲਿਆ ਵੀ ਮੈਂ ਮੰਡੀ ਗਿੱਦੜਬਾਹਾ ਵਿੱਚ ਇੱਕ ਦੌਰਾ ਕਰ ਸਕਾਂ ਤੇ ਮੈਂ ਧੰਨਵਾਦ ਕਰਦਾ ਸਾਰੇ ਮੰਡੀ ਗਿੱਦੜਬਾਹਾ ਦੇ ਵਾਸੀਆਂ ਦਾ ਵੀ ਬੜੇ ਹੀ ਨਿੱਘੇ ਤਰੀਕੇ ਨਾਲ ਉਹਨਾਂ ਨੇ ਮੇਰਾ welcome ਕੀਤਾ ਤੇ ਆਪਦੀਆਂ ਮੁਸ਼ਕਲਾਂ ਮੈਨੇ ਮੈਨੂੰ ਦੱਸੀਆਂ। ਮੈਨੂੰ ਮੌਕਾ ਮਿਲਿਆ ਵੀ ਮੈਂ ਉੱਥੇ ਇੱਕ ਪ੍ਰੋਟੈਸਟ ਵਿੱਚ ਵੀ ਜਾ ਸਕਾਂ। ਜਿਸ ਪ੍ਰੋਟੈਸਟ ਵਿੱਚ ਮੈਂ ਗਿਆ ਸੀ, ਉਹ ਇੱਕ ਸੀਵਰੇਜ ਦੇ ਰਿਲੇਟਡ ਉੱਥੇ ਪ੍ਰੋਟੈਸਟ ਚੱਲ ਰਿਹਾ ਸੀ। ਸੋ ਮੈਂ ਉੱਥੇ ਆਸ਼ਵਾਸਨ ਦਿੱਤਾ ਸੀ ਸਾਰੇ ਹੀ ਗਿੱਦੜਬਾਹਾ ਦੇ ਵਾਸੀਆਂ ਨੂੰ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਇੱਕ ਬਹੁਤ ਹੀ ਨੇਕ ਦਿਲ ਤੇ ਬੜੇ ਹੀ ਸੁਲਝੇ ਹੋਏ ਲੀਡਰ ਹੈ। ਉਹਨਾਂ ਦੀ ਨਿਗਾਹ ਪਲ ਪਲ ਦੀ ਸਾਰੇ ਪੰਜਾਬ ਮੈਟਰਸ ਤੇ ਹੈ। ਖਾਸ ਤੌਰ ਤੇ ਉਹ ਹਲਕਾ ਗਿੱਦੜਬਾਹੇ ਦੇ ਉੱਤੇ ਦਿਨ ਰਾਤ ਆਪਦੀ ਨਿਗਾਹ ਰੱਖ ਰਹੇ ਹੈ। ਉਹਨਾਂ ਨੇ ਪਿੱਛੇ ਜੇ ਸੁਪਰ ਸਕਸ਼ਨ ਮਸ਼ੀਨਾਂ ਭੇਜੀਆਂ, ਜੋ ਕਿ ਸੀਵਰੇਜ ਸਿਸਟਮ 'ਚ ਸਕਸ਼ਨ ਦਾ ਕੰਮ ਕਰਕੇ ਡਰੇਨੇਜ ਨੂੰ ਕਲੀਨ ਕਰਦੀਆਂ। ਬਟ ਬੀ it ਇਹ ਹੈਗਾ ਤਾਂ ਇੱਕ ਟੈਂਪਰੇਰੀ ਮੈਜਰ ਹੈ, ਬਟ ਇੱਕ ਮੈਜਰ ਜ਼ਰੂਰੀ ਹੈ ਜੋ ਉਸ ਟਾਈਮ ਤੇ ਲੋੜ ਸੀ। ਬਟ ਹੁਣ ਮਾਨ ਸਾਹਿਬ ਦੀ ਸ਼ਖਸੀਅਤ ਇੰਨੀ ਸਾਫ਼ ਹੈ, ਮੈਂ ਉਹ ਵਾਸੀਆਂ ਨੂੰ ਦੱਸਿਆ ਸੀ ਕਿਉਂਕਿ ਮੇਰਾ ਮੌਕਾ ਸੀ ਵੀ ਮੈਂ ਉਹਨਾਂ ਨੂੰ ਮਿਲ ਸਕਿਆ ਮਾਨ ਸਾਹਿਬ ਨੂੰ। ਬੜੇ ਨੇਕ ਦਿਲ ਤੇ ਬੜੀ ਡੂੰਘੀ ਸ਼ਖਸੀਅਤ ਹੈ ਜੋ ਪੰਜਾਬ ਲਈ ਬਹੁਤ ਤਹਿ ਦਿਲੋਂ ਸੇਵਾ ਕਰ ਰਹੇ ਹੈ। ਮਾਨ ਸਾਹਿਬ ਨੇ ਹੁਣੇ ਜੋ ਪਤਾ ਲੱਗਿਆ ਸਾਨੂੰ ਵੀ ਤੀਹ ਕਰੋੜ ਰੁਪਏ ਦਾ ਇੱਕ ਸਪੈਸ਼ਲ ਪੈਕੇਜ ਰਿਲੀਫ ਦਿੱਤਾ ਹੈ ਗਿੱਦੜਬਾਹਾ ਲਈ, ਜੋ ਕਿ ਲਗਭਗ ਕਹਿੰਦੇ ਆ ਸੋਲਾਂ ਕਰੋੜ ਡਰੇਨੇਜ, ਸੀਵਰੇਜ ਡਰੇਨੇਜ ਦੀ ਪਾਈਪਲਾਈਨ ਦੇ ਵਰਕ ਲਈ ਤੇ ਲਗਭਗ ਤੇਰਾਂ ਕਰੋੜ ਰੁਪਇਆ ਵਾਟਰ ਪਾਈਪ ਦੇ ਵਰਕ ਲਈ। ਸੋ ਅਪਰੋਕਸੀਮੇਟਲੀ ਤੀਹ ਸੀਆਰ, ਤੀਹ ਕਰੋੜ ਰੁਪਇਆ ਦਾ ਜੋ ਸਪੈਸ਼ਲ ਪੈਕੇਜ ਹੈ, ਜਿਸ ਦਾ ਟੈਂਡਰ ਬੜੀ ਛੇਤੀ ਆ ਜਾਣਾ ਹੈ ਇਨ ਕਮਿੰਗ ਡੇਜ਼। ਸੋ ਸਭ ਤੋਂ ਪਹਿਲਾਂ ਤਾਂ ਮੈਂ ਵਾਸੀਆਂ ਨੂੰ ਇਹ ਗੱਲ ਕਹੂੰਗਾ ਵੀ ਸਾਡੀ ਸਰਕਾਰ ਨੂੰ ਪੰਜ ਸਾਲ ਦਾ ਮੈਂਡੇਟ ਦਿੱਤਾ, ਬਾਨਵੇਂ ਦੀ ਹਨੇਰੀ ਲਿਆਂਦੀ ਹੈ ਤੁਸੀਂ ਤੇ ਸਿਰਫ ਦੋ ਸਾਲ ਹੋਏ ਹੈ। ਸੋ ਤਹਿ ਦਿਲੋਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਥੋੜਾ ਜਿਹਾ ਪੇਸ਼ੈਂਸ ਰੱਖੋ, ਸਾਰੇ ਕੰਮ ਹੋਣਗੇ। ਮਾਨ ਸਾਹਿਬ ਦੀ ਸ਼ਖਸੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ ਔਰ ਮੈਂ ਧੰਨਵਾਦ ਕਰਦਾ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਵੀ ਉਹਨਾਂ ਨੇ ਗਿੱਦੜਬਾਹੇ ਹਲਕੇ ਨੂੰ ਇਹ ਪੈਕੇਜ ਅਨਾਉਂਸ ਕੀਤਾ ਤੇ ਬਹੁਤ ਜਲਦੀ ਇੱਕ ਰਿਲੀਫ ਦੇ ਤੌਰ ਤੇ ਗਿੱਦੜਬਾਹਾ ਹਲਕੇ ਵਾਸੀਆਂ ਨੂੰ ਇਹ ਇੱਕ ਰਿਲੀਫ ਮਿਲੂਗੀ। ਸੋ ਇੰਨੇ ਕੁ ਨਾਲ ਮਾਨ ਸਾਹਿਬ ਦਾ ਫਿਰ ਸ਼ੁਕਰੀਆ ਤੇ ਸਾਰੇ ਵਾਸੀਆਂ ਦਾ ਫਿਰ ਤਹਿ ਦਿਲ ਨਾਲ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।